ਆਮ ਆਦਮੀ ਪਾਰਟੀ 'ਚ ਸਟਿੰਗ is king ਦਾ ਖੇਡ ਖਤਮ ਨਹੀਂ ਹੋ ਰਿਹਾ। ਟਿਕਟ ਨਾ ਮਿਲਣ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡਣ ਵਾਲੇ ਹਰਦੀਪ ਸਿੰਘ ਕਿੰਗਰਾ ਨੇ ਅੱਜ ਇੱਕ ਵੱਡਾ ਖੁਲਾਸਾ ਕਰਨ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ 'ਚ ਪੈਸਾ ਕਿਵੇਂ ਲਿਆ ਜਾਂਦਾ ਹੈ, ਇਹ ਹੁਣ ਉਹਨਾਂ ਦਾ ਸਟਿੰਗ ਆਪਰੇਸ਼ਨ ਦੱਸੇਗਾ, ਜਿਸ ਨੂੰ ਉਹ ਅੱਜ ਯਾਨੀ ਵੀਰਵਾਰ ਨੂੰ ਚੰਡੀਗੜ੍ਹ ਵਿੱਚ ਰਿਲੀਜ਼ ਕਰਨਗੇ।
ਕੁਝ ਕਨਵਰਸੇਸ਼ਨ, ਪੈਸੇ ਕਿਵੇਂ ਲੈਂਦੇ ਸੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸੂਬੇਦਾਰ, ਪ੍ਰੈਸ ਕਾਨਫਰੰਸ ਮੈਂ ਰਿਲੀਜ਼ ਕਰ ਰਿਹਾ।
ਕੀ ਆ ਉਹਦੇ ਚ? ਮੈਂ ਵੈਸੇ ਚਲੋ ਸਪੈਸੀਫਿਕ ਨਾ ਦੱਸੋ।
ਝੂਠ ਦਾ ਉਹਦੇ 'ਚ ਕਨਵਰਸੇਸ਼ਨ ਉਹਦੇ 'ਚ ਕਨਵਰਸੇਸ਼ਨ ਹੈ ਜਿੱਥੇ ਕਿ ਪੈਸੇ ਮੰਗ ਰਹੇ ਤੇ ਪੈਸੇ ਕਿਸ ਤਰੀਕੇ ਨਾਲ ਲਏ ਜਾਂਦੇ, ਉਹ ਦੱਸਿਆ ਗਿਆ ਉਹਦੇ 'ਚ। ਉਹ ਮੰਗ ਰਿਹਾ ਵੀ ਐਂ ਐਂ ਪੈਸੇ ਦੇਣੇ ਆ।
ਕਿੰਗਰਾ ਸੁੱਚਾ ਸਿੰਘ ਛੋਟੇਪੁਰ ਦੀ ਪਸੰਦ ਸੀ, ਪਰ ਦਿੱਲੀ ਦੀ ਲੀਡਰਸ਼ਿਪ ਨੇ ਉਹਨਾਂ ਦੀ ਪਸੰਦ ਨੂੰ ਰਿਜੈਕਟ ਕਰ ਦਿੱਤਾ ਸੀ। ਪਾਰਟੀ ਦੇ ਉਮੀਦਵਾਰਾਂ ਦੀ ਪਹਿਲੀ ਸੂਚੀ ਆਉਣ ਤੋਂ ਬਾਅਦ ਕਿੰਗਰਾ ਨੇ ਅਸਤੀਫਾ ਦਿੱਤਾ ਸੀ। ਅੱਜ ਬਾਅਦ ਦੁਪਹਿਰ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਕੇ ਕਿੰਗਰਾ ਸਟਿੰਗ ਜਾਰੀ ਕਰਨਗੇ। ਵੱਡਾ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕਿਹੜੇ leader ਨੇ ਕਿੰਗਰਾ ਦੇ ਸਟਿੰਗ ਵਿੱਚ।